ਦੋਸਤੋ, ਜਿਹੜੇ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਿਹਾ ਮੈਂ, ਦੋ ਤੁਹਾਨੂੰ ਨਗ ਦਿਖਾਉਣਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ। ਇੱਕ ਤੁਹਾਨੂੰ ਛੋਟੀ ਕੱਟੀ ਦਿਖਾ ਦਾਂਗੇ ਤੇ ਇੱਕ ਤੁਹਾਨੂੰ ਦਿਖਾ ਦਾਂਗੇ ਵੱਡੀ ਗੱਭਣ ਹੋਣ ਦੇ ਕਾਬਲ ਆਪਾਂ ਕਹਦੇ ਜਾਂ ਦੱਸਿਆ ਵੀਰ ਨੇ ਗੱਭਣ ਹੋਈ ਵੀ ਕੱਟੀ, ਠੀਕ ਆ। ਕਿੰਨੇ ਕੁ ਦਿਨ ਦੀ ਹੈ ਜਾਂ ਕਿੰਨੇ ਮਹੀਨੇ ਦੀ ਹੈ, ਕੀ ਗੱਲਬਾਤ ਆਪਾਂ ਗੱਲਬਾਤ ਬਾਈ ਨਾਲ ਕਰ ਲਾਂਗੇ। ਦੋ ਨਗ ਤੁਹਾਨੂੰ ਦਿਖਾਵਾਂਗੇ ਤੇ ਥਣ ਚਾਰ ਚਾਰ ਮਿਲਣਗੇ ਸੋਹਣੇ, ਜਿਹੜੇ ਜਾਇਜ਼ ਭਾਅ ਤੁਹਾਨੂੰ ਪਸ਼ੂ ਦਿਖਾ ਦਾਂਗੇ ਤੇ ਬਾਕੀ ਜਿਹੜਾ ਰੇਟ ਹੋਊਗਾ ਵੀਡੀਓ ਦੇ ਵਿੱਚ ਕਰਾ ਦਾਂਗੇ। ਖਰੀਦਣ ਵਾਲਾ ਭਰਾ ਕਿਸੇ ਵੀ ਤਰ੍ਹਾਂ ਦੇ ਕੋਲ ਆ ਕੇ ਜਿਹੜੀ ਤਸੱਲੀ ਉਹ ਕਰ ਸਕਦਾ ਤੇ ਬਾਕੀ ਜਿਹੜੀ ਜਾਣਕਾਰੀ ਹੋਊਗੀ ਬਾਈ ਸਾਂਝੀ ਕਰ ਦੂਗਾ ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਆਪਾਂ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਪਹੁੰਚਦੀ ਰਹੇ, ਠੀਕ ਹੈ ਜੀ। ਤੇ ਨਾਲ ਦੀ ਨਾਲ ਤਰੀਕ ਨੋਟ ਕਰ ਲਓ, 3 ਤਰੀਕ 11 ਮਹੀਨਾ 2025 ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਜਿੰਨੇ ਵੀ ਦੇਖ ਰਹੇ ਆ ਸਾਰੇ ਚੜ੍ਹਦੀ ਕਲਾ ਬਾਈ ਜੀ।
ਠੀਕ ਠਾਕ ਹੋ ਜੀ? ਆਪਾਂ ਉਹਦੇ ਇੱਕ ਕੱਟੀ ਦੀ ਵੀਡੀਓ ਪਾਈ ਸੀ ਨਾ ਪਹਿਲਾਂ, ਵਿਕ ਗਈ ਸੀਗੀ?
ਹਾਂਜੀ ਹਾਂਜੀ ਵੀਰੇ, ਇੱਕ ਕੱਟੀ ਦੀ। ਹਾਂਜੀ ਹਾਂਜੀ ਵੀਰੇ, 15 ਤੋਂ 20 ਮਿੰਟਾਂ 'ਚ ਵਿਕ ਗਈ ਸੀ।
ਕਿੰਨੇ ਕੁ ਸਮੇਂ 'ਚ?
ਆਪਣੇ ਰੇਟ ਜਾਇਜ਼ ਹੁੰਦੇ ਆ, ਬਾਕੀ ਚੀਜ਼ ਵਿਕਦੀ ਆ, ਚੀਜ਼ ਚੰਗੀ ਸੀਗੀ।
ਬਿਲਕੁਲ। ਤੇ ਐਡਰੈਸ ਬੋਲ ਦਈਏ ਆਪਾਂ।
ਹਾਂਜੀ ਬਾਈ। ਪਿੰਡ ਆਕਲੀ ਆ, ਜ਼ਿਲ੍ਹਾ ਮਾਨਸਾ ਜੀ, ਬਰਨਾਲਾ ਮਾਨਸਾ ਰੋਡ ਦੇ ਉੱਤੇ ਪਿੰਡ ਆ ਗਿਆ, ਨੇੜੇ ਪੱਖੋ ਜੋਗਾ ਰੱਲਾ। 62803-87824 ਜੀ
ਇਹ ਆਪਣਾ ਸੰਪਰਕ ਨੰਬਰ ਹੈਗਾ। ਅੱਜ ਦੋ ਨਗ ਦਿਖਾਉਣੇ ਆਪਾਂ।
ਹਾਂਜੀ ਹਾਂਜੀ ਬਾਈ, ਦੋ ਨਗ ਜੀ।
ਕਿੱਥੋਂ ਸਟਾਰਟ ਕਰ ਲਈਏ ਪਹਿਲਾਂ? ਵੱਡੀ ਤੋਂ ਕਰ ਲਈਏ, ਛੋਟੀ ਤੋਂ ਕਰ ਲੈਣਾ।
ਬਸ ਛੋਟੀ ਤੋਂ ਚਲਾ ਲੈਂਦੇ ਆਗੇ ਜੀ, ਵੱਡੀ ਤੋਂ।
ਜਿਵੇਂ ਛੋਟਾ ਬੱਚਾ ਆ ਗਿਆ ਹੈਪੀ ਹੈ ਨਾ, ਕਿੰਨੀ ਕੁ ਉਮਰ ਦੀ ਕੱਟੀ ਹੈਗੀ ਵੀਰੇ ਇਹ?
ਹਾਂਜੀ ਹਾਂਜੀ, ਇਹ 12 ਕੁ ਮਹੀਨਿਆਂ ਦੀ ਆ ਬਸ ਵੀਰੇ।
ਸਾਲ ਦੀ ਮੰਨ ਲਈਏ, ਸਾਲ ਤੋਂ ਚਾਹੇ ਮਹੀਨਾ ਵੀ ਦਿਨ ਉੱਪਰ ਹੋ ਸਕਦੀ ਹੈਗੀ।
ਹਾਂਜੀ ਹਾਂਜੀ, ਬਸ ਸਾਲ ਤੇ ਆ ਬਸ, 10-20 ਦਿਨ ਉਧਰ ਹੋ ਜਾਏ ਉਧਰ ਹੋ ਜਾਏ।
ਠੀਕ ਹੈ। ਤੇ ਥਣ ਚਾਰ ਹੀ ਹੈ, ਦਿਖਾ ਦਈਏ ਪਤਾ ਆਪਾਂ।
ਥਣ ਚਾਰ ਆ ਬਾਈ, ਚੰਗੇ ਥਣ ਆ ਪੂਰੇ, ਚੀਚੀਆਂ ਵਰਗੇ ਥਣ ਨੇ ਹੁਣ।
ਹਾਂ, ਥਣ ਬਹੁਤ ਚੰਗੇ ਲੱਗੇ ਨਾ ਕੱਟੀ ਨੂੰ।
ਹਾਂਜੀ ਹਾਂਜੀ ਬਾਈ, ਬਾਕੀ ਜਾਤ ਕੁਆਲਿਟੀ ਵਾਲੀ ਹੈ, ਰੰਗ ਦੇਖੋ ਚਮਕ ਦਮਕ ਕੱਟੀ ਦੀ।
ਸਹੀ ਹੈ, ਸਹੀ ਹੈ। ਚਾਰ ਥਣ ਸੋਹਣੇ ਗੈਪ 'ਚ ਹੈ। ਬਾਕੀ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਇਹ ਵੀ ਕਾਫੀ ਚੰਗੀ ਲੱਗੀ ਵੀ ਨਾ। ਲੈ ਤੋਰ ਦੇ ਹੈਪੀ ਬਾਈ ਕੱਟੀ ਫਿਰ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ।
ਹਾਂਜੀ
ਤੇ ਉਮਰ ਦੇ ਹਿਸਾਬ ਨਾਲ ਹਾਈਟ ਤੇ ਵਜਨ, ਸਰੀਰ ਦੀ ਬਣਤਰ ਸੋਹਣੀ ਹੈਗੀ। ਤੇ ਬਾਕੀ ਜਿਹੜੇ ਪੁਰਾਣੇ ਜੇਬ ਚੋਂ ਪੈਸੇ ਲਾਉਣੇ ਹੈਗੇ ਉਹ ਆਪਦੀ ਸਮਝ ਆਪ ਵਰਤ ਲਓ ਨਾ, ਕੋਲੇ ਆ ਕੇ ਤਸੱਲੀ ਕਰ ਸਕਦਾ ਹੈਗਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਚੰਗੀ ਹੈ ਕੱਟੀ ਦੇਖਣ ਨੂੰ। ਬਾਕੀ ਤੁਹਾਨੂੰ ਮੱਥਾ ਤੁਹਾਨੂੰ ਫੇਰ ਦਿਖਾ ਦਿੰਦਾ।
ਕੱਟੀ ਦੀ ਸਹੀ ਉਮਰ ਬਸ ਸਾਲ ਤੋਂ 2-4 ਦਿਨ ਉਧਰ ਹੋਵੇ ਇੱਧਰ ਹੋਵੇ, ਉਸ ਹਿਸਾਬ ਨਾਲ ਕੱਟੀ ਹਾਈਟ ਆ।
ਹਾਂ ਵੀ ਪੂਰੇ ਬਸ ਬਾਅਦ ਤਾਂ ਮਹੀਨੇ ਵੀ ਦਾ ਫਰਕ ਪੈ ਸਕਦਾ ਹੈਗਾ, ਮਹੀਨਾ ਉੱਤੇ ਹੋ ਸਕਦਾ, ਏਡੀ ਗੱਲ ਨਹੀਂ ਕੋਈ, ਕਿਹੜਾ ਕੋਈ ਸੱਟ, ਬਸ ਕੋਈ ਗੱਲ ਨਹੀਂ, ਸੈੱਟ ਆਈ।
ਹਾਂਜੀ ਹਾਂਜੀ ਬਾਈ, ਬਸ ਤੋਰੀਏ ਲੰਮਾ ਕਬ ਠੀਕ ਹੈ ਜੀ। ਸਿੰਗ ਨੇੜੇ ਹੋ ਕੇ ਦਿਖਾ ਦਿਓ ਲੱਖਿਆ ਬਾਈ, ਜਮਾ ਨਾਲ ਹੀ ਬਸ ਮੋੜੀ ਜਾਂਦੀ ਹੈ ਤੇ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਸਿੰਗ ਪਹਿਲੀ ਦਿਖਾ ਬਿਲਕੁਲ ਇੱਕ ਇੱਕ ਡੇਢ ਡੇਢ ਇੰਚ ਦਾ ਮਸਾਂ ਹੀ ਸਿੰਗ ਹੈਗਾ।
ਹਾਂ, ਲਾਗੀ ਨਾਲ ਹੀ ਮੋੜਨੀ।
ਹਾਂ, ਤੇ ਬਾਕੀ ਸਰੀਰ ਦੀ ਢੂਹੀ ਢਾਈ ਹਨਾ ਪੱਧਰੀ ਹੈਗੀ।
ਬਾਕੀ ਬਰੀਕੀਆਂ ਬਹੁਤ ਆ ਕੱਟੀ ਜੀ, ਪੂਛ ਦੇਖੋ ਜਮਾ ਆਮ ਆ ਬਸ।
ਬਿਲਕੁਲ ਬਿਲਕੁਲ। ਤੇ
ਚਾਰ ਕਵਾਲ ਥੱਲੇ ਬਸ ਆ ਚਿੱਟੇ ਨੇ, ਬਾਕੀ ਸਾਰੀ ਜੈਡ ਬਲੈਕ ਆ।
ਬਾਕੀ ਸਾਰੀ ਕਾਲੂ ਹੀ ਆ ਗਈ।
ਹਾਂਜੀ ਹਾਂਜੀ ਬਾਈ,
ਕੀ ਭਾਅ ਕਰਾਂਗੇ ਆਪਾਂ ਕੱਟੀ ਦਾ?
ਭਾਅ ਬਸ ਇਹਦਾ ਬੰਗਰੋ ਦੋਨਾਂ ਦਾ ਇਕੱਠੀ ਕਰ ਦਾਂਗੇ ਬਸ ਜਾਇਜ਼ ਜਿਹਾ।
ਚਲੋ 2 ਨੰਬਰ ਕੱਟੀ ਆ ਗਈ।
ਹਾਂਜੀ ਹਾਂਜੀ ਬਾਈ,
ਕਿੰਨੀ ਉਮਰ ਦੀ ਆ ਹੈਪੀ?
ਇਹ ਬਾਈ ਹਲੇ 2 ਸਾਲ ਤੋਂ ਉੱਪਰ ਆ, ਸਵਾ ਕੁ 2 ਸਾਲ ਦੇ ਵਿੱਚ ਹੈਗੀ।
2.25 ਸਾਲ ਦੀ ਆ। ਤੇ ਆਪਾਂ ਜਿਵੇਂ ਗੱਲ ਕਰਦੇ ਵੀ ਗੱਭਣ ਹੋਈ ਜਾਂ ਕਿਵੇਂ ਸੀਗਾ, ਉਹ ਕੀ ਡਿਟੇਲ ਆ ਗਈ?
ਹਾਂ ਹਾਂਜੀ ਹਾਂਜੀ ਬਾਈ, ਇਹ ਨਾ ਬਾਈ 18 ਤਰੀਕ ਨੂੰ ਟੀਕਾ ਭਰਾਇਆ ਹੋਇਆ 10ਵੇਂ ਮਹੀਨੇ ਦੇ, ਹੁਣ 11ਵਾਂ ਚੱਲਦਾ ਹੈਗਾ, ਅੱਜ 3 ਤਰੀਕ ਆ ਤੇ 15 ਦਿਨ ਹੋ ਗਏ।
ਕੀ 12 ਵਾਲੇ ਦਿਨ 15 ਦਿਨ ਹੋ ਗਏ। ਠੀਕ ਹੈ।
ਸਹੀ ਅਗਲੇ ਨੇ ਜਿਵੇਂ ਮਰਜ਼ੀ ਲੈਣਾ ਵਿਸ਼ਵਾਸ ਤੇ, ਜਿਵੇਂ ਮਰਜ਼ੀ ਸੀਮਨ ਆਪਣੇ ਕੋਲੇ ਪਿਆ, ਦਿਖਾ ਵੀ ਦਿੰਦੇ ਆ।
ਜਿਹੜਾ ਹਾਂ ਆ ਦਿਖਾ ਦਿਓ, ਜਿਹੜਾ ਰੇਟ ਹੋਊਗਾ ਆਪਾਂ ਵੇਚਣੀ ਖਾਲੀ ਕਹਿ ਕੇ ਵੇਚਣੀ ਆ।
ਹਾਂਜੀ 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 ਹਾਂਜੀ, ਉਹ ਭਾਗ ਆ ਬਾਈ, ਕਿਸਮਤ ਆ ਗਈ।
ਹਾਂ, ਗੱਭਣ ਰਹੇਗੀ ਤਾਂ ਵੀ ਠੀਕ।
ਹੋ ਸਕਦਾ ਤਾਂ 21 ਦਿਨਾਂ ਦੇ ਵਿੱਚ ਆ ਜਾਊਗੀ, ਨਹੀਂ ਬਸ ਰਹੀ ਉਹ ਆ ਸੀਮਨ ਚੰਗਾ ਭਰਾਇਆ ਹੋਇਆ।
ਹਾਂ ਠੀਕ ਆ। ਸੀਮਨ ਦਾ ਨਾਮ ਤੁਹਾਨੂੰ ਬੋਲ ਦੇਣਾ ਮਿੱਤਰੋ, ਇਹ ਹੈਗਾ ਜੀ ਕਰਨਾਲ ਦਾ ਬਣਿਆ ਵਾਗਾ, MBF ਦਾ 7 ਸਟਾਰ, ਕਾਲੇ ਕਾਂਟੇ ਦਾ ਜਿਹੜਾ ਸੀਮਨ ਲੱਗਿਆ ਵਾ, ਜਿਹਦੀ ਮਾਂ ਤੋਂ 23 ਕਿਲੋ ਆ ਤੇ ਸੈਰ ਉਹਦਾ ਹੈਗਾ ਕੋਹਿਨੂਰ, ਠੀਕ ਹੈ ਜੀ। ਇਹ ਸੀਮਨ ਕੱਟੀ ਤੇ ਲੱਗਿਆ ਵਾ, ਗੱਭਣ ਰਹੇ ਨਾ ਰਹੇ ਉਹ ਕਰਮਾਂ ਤੇ ਡਿਪੈਂਡ ਕਰਦਾ ਹੈ।
ਹਾਂਜੀ ਬਾਈ ਜੀ, ਉਹ ਭਾਗ ਆ ਜੀ ਅਗਲੇ ਦੇ ਗਾਹਾਂ ਹੁਣ।
ਹਾਂ ਤੁਹਾਡੇ ਭਾਗ ਹੈਗੇ, ਪਰ ਬਾਈ ਨੇ ਰੇਟ ਕਰਨਾ ਵੇਚਣੀ ਆ, ਤੁਹਾਨੂੰ ਖਾਲੀ ਕਹਿ ਕੇ ਵੇਚਣੀ ਆ, ਗੱਭਣ ਦੀ ਕੋਈ ਗਰੰਟੀ ਨਹੀਂ।
ਸਹੀ ਇਹਦੀ ਵੀ ਉਮਰ 2.25 ਸਾਲ ਦੀ ਆ ਹਲੇ, ਉਹ ਖੀਰੀ ਸੀ, ਉਹ ਦੰਦ ਹਲੇ ਹੁਣ ਸਿੱਟੇ ਆਏ ਨਹੀਂ ਆ, ਦੇਖ ਲਓ ਹੁਣੀ ਸਿੱਟੇ ਆ, ਲਗਭਗ ਮਹੀਨੇ ਕਦੇ ਗੇੜ ਦੇ ਵਿੱਚ ਹੋਇਆਗਾ।
ਠੀਕ, ਲੈ ਤੋਰ ਦੇ ਫਿਰ।
ਹਾਂਜੀ,
ਇੱਥੋਂ ਕੱਦ ਕੱਢ ਦੇਖ ਸਕਦੇ ਮਿੱਤਰੋ, ਸ਼ਕੀਨ ਕੱਟੀ ਪੂਰੀ ਫੁੱਲ ਆ।
ਕੱਦ ਦੇਖੋ ਵੀਰੇ ਇੰਨਾ ਮੇਰਾ 5-7 ਹੈਗਾ।
ਹਾਂ ਕੱਟੀ ਦਾ ਢਾਂਚਾ ਬਹੁਤ ਚੰਗਾ ਨਾ, ਇੱਥੋਂ ਜਿਹੜੀ ਸਰੀਰ ਦੇ ਪੁੱਠੇ ਦੀ ਬਣਤਰ,
ਹਾਂਜੀ ਹਾਂਜੀ ਬਾਈ, ਤਾਰੀਫਾਂ ਬਸ ਜਿੰਨੀਆਂ ਕਰ ਲਾ ਕੱਟੀ ਦੀਆਂ ਥੋੜੀਆਂ ਯਾਰ, ਕੋਈ ਤਸਾ ਨਹੀਂ ਆਪਣੇ ਪਸ਼ੂ ਜੋ ਵੀ ਨੁਕਸ ਨਹੀਂ ਕੱਢ ਦੂ ਵੀ ਅਗਲਾ ਕਹੇ ਨਾ ਆਏ ਆ ਇੱਥੋਂ ਪਸ਼ੂ ਮਾੜਾ ਗਾ।
ਜਿਹੜੀ ਮੇਨ ਦੇਖੋ ਕੜੇ ਵਾਲਾ ਸਿੰਘ, ਬਿਲਕੁਲ ਹਾਂ ਕੜੇ ਵਾਲਾ ਸਿੰਘ ਆ, ਰਿੰਗ ਸਿੰਘ ਜਿਹਨੂੰ ਆਪਾਂ ਬੋਲਦੇ ਨੇਗੇ, ਢੂਹੀ ਦੀ ਪੱਧਰੀ ਹੈਗੀ, ਕੱਦ ਪੂਰਾ ਫੁੱਲ ਉੱਚਾ ਆ ਗਿਆ, ਲੰਬਾਈ ਕਰਮ ਵਾਲੀ ਕਾਫੀ ਕਾਫੀ ਜਿਹੜੀ ਚੰਗੀ ਆ ਗਈ, ਠੀਕ ਹੈ ਜੀ। ਤੇ ਸਰੀਰ ਦਾ ਬਣਤਰ ਆ ਜਿਹੜੀ ਸਾਰੀ ਪੁੱਠੇ ਦੀ ਬਣਤਰ ਆ, ਚੰਗੀ ਆ ਕੱਟੀ। ਤੇ ਬਾਕੀ ਫਿਰ ਬੇਨਤੀ ਉਹੀ ਹੁੰਦੀ ਵੀ ਯਾਰ ਭਰਾ ਨੇ ਖਰੀਦਣੀ ਆ, ਉਹਦਾ ਆਪਣਾ ਮਨ।
ਇਹ ਕੱਟੀ ਨਾ ਬਾਈ ਡੈਰੀ ਦੀ ਕੱਟੀ ਹੈਗੀ, ਚਮਕ ਦਮਕ ਇਹਦੀ ਬਣ ਜਾਣੀ ਆ, ਨਹੀਂ ਉਨੀ ਨਹੀਂ ਹੈਗੀ ਜਿਵੇਂ।
ਤਾਂ ਹੀ ਹੋਰ ਹੀ ਤੁਰਦੀ ਆ ਨਾ, ਲੱਤ ਜੀ ਬੋਝ ਕੇ ਧਰਦੀ ਹੈਗੀ।
ਹਾਂਜੀ ਹਾਂਜੀ, ਤੁਰੀ ਨਹੀਂ ਹੁਣ ਇਹਨੂੰ 2 ਦਿਨ ਮੈਂ ਤੋਰ ਕੇ ਲਿਆਉਣਾ ਹੁੰਦਾ ਕਿਲੋਮੀਟਰ ਮੰਗੂ ਲੰਮਾ ਵੀ ਤੋਰ ਸੈੱਟ ਹੋ ਜੂਗੀ।
ਹਾਂ ਹਾਂ ਠੀਕ ਹੈ ਠੀਕ ਹੈ
ਡੈਰੀ ਦੀ ਕਹਿਣ ਨਾਲ ਨਹੀਂ, ਆਪਣੇ ਕੋਲੇ ਪ੍ਰੂਫ ਪਿਆ, ਸੌਦਾ ਕਰ ਲੇ, ਮੋਟਰਸਾਈਕਲ ਮੇਰਾ, ਅਗਲੇ ਨੂੰ ਬਿਠਾ ਕੇ ਨਾਲ ਲਿਜਾਣਾਗਾ ਵੀ ਕਿੱਥੋਂ ਲੈਤੀ ਆ, ਸਾਰੇ ਸਬੂਤ ਆ, ਜਿਹੜੇ ਮਾਂ ਦਾ ਰਿਕਾਰਡ ਆ ਉਹ ਵੀ ਦਿਖਾ ਦਾਂਗੇ, ਸਾਰਾ ਕੁਝ ਕਹਿਣ ਦਾ ਭਾਵ ਆਪਾਂ ਦਿਖਾ ਦਾਂਗੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਚੰਗੀ ਆ ਬਾਕੀ ਨਾ।
ਵੀ ਇਕੱਲਾ ਕਹਿਣ ਵਾਲਾ ਨਹੀਂ, ਆਪਾਂ ਉਨੀ ਗੱਲ ਕਰਨੀ ਆ, ਪ੍ਰੂਫ ਆਪਣੇ ਕੋਲੇ ਹੈਗੇ ਆ। ਜਿਹੜੀ ਇਹਦੀ ਮਾਂ ਗੀ ਚੰਗੇ ਰਿਕਾਰਡ ਦੀ ਆ, ਅੱਗੇ ਆਪਾਂ 14-15 ਕਿਲੋ ਵਾਲੇ ਹੁੰਦੇ, 14 ਦੀ ਕਹਿੰਦੇ ਆ, ਇਹਦੀ ਮਾਂ ਥੱਲੇ 17 ਕਿਲੋ ਦੁੱਧ ਹੈਗਾ ਬਾਈ।
ਠੀਕ ਹੈ
ਕਹਿਣ ਵਾਲਾ ਨਹੀਂ, ਬਸ ਜਿਹੜਾ ਬੰਦਾ ਕਹਿੰਦਾ ਆਪਾਂ ਸੌਦਾ ਤੋਂ ਵੱਧ ਦਿਖਾ ਲਿਆਵਾਂਗੇ ਕੋਲੇ ਜਾ ਕੇ।
ਠੀਕ ਆ, ਬੰਦ ਹੈ ਵੀਰੇ। ਇੱਥੋਂ ਤੁਹਾਨੂੰ ਜਿਹੜੀ ਪੁੱਠੇ ਦੀ ਬਣਤਰ ਤੁਹਾਨੂੰ ਆਪਾਂ ਚੈੱਕ ਕਰਾ ਦਿਆਂ ਕੱਟੀ ਦੀ ਆ। ਲੈ ਬਹੁਤ ਚੈੱਕ ਕੱਟੀ ਦੇ ਆਪਾਂ ਥਣ ਦਿਖਾ ਦਈਏ, ਥਣ ਚੈੱਕ ਕਰ ਸਕਦੇ ਹੋ, ਥਣ ਤਿਆਰ।
ਸੀਲ ਠੰਡੀ ਤਾਂ ਬਾਹਲੀ ਆ, ਮਾੜਾ ਜਿਹਾ ਕਰਦੇ ਹੁਣ ਐ ਲਿਟ ਜੂ ਥੱਲੇ ਤੋਂ, ਹੱਥ ਫੇਰੀ ਨਾ ਲਾਗੇ ਕਰਨ, ਬਿਠਾ ਵੀ ਸਕਦਾ ਤਾਂ ਮਾੜਾ ਜਿਹਾ ਕਰੀ ਜਾਂਦੀ ਆ।
ਹਾਂ ਥੋੜ੍ਹਾ ਜਿਹਾ ਉੱਪਰ ਆ ਕਰ ਜਾਂਦਾ ਪਸ਼ੂ ਨਾ। ਕੋਈ ਨਹੀਂ ਕੋਈ ਟਿਕ ਜੂਗੀ। ਤੇ ਫਿਰ ਆਪਾਂ ਹੁਣ ਹੈਪੀ ਰੇਟ ਕਰ ਦਈਏ ਉਹਨਾਂ ਕੱਟਾਂ ਬਈ ਆਪਾਂ ਇਹਨਾਂ ਦਾ।
ਰੇਟ ਬਾਈ ਆਪਣੇ ਹੁੰਦੇ ਆ ਜਾਇਜ਼ ਜੀ ਹਨਾ, ਇਹੋ ਜਿਹੀਆਂ ਕੱਟੀਆਂ ਦੇ ਕਿੰਨੀ ਮੰਗੀ, ਚੱਲ 2 ਮਿੰਟ ਹੁਣ ਇਹਦੀ ਤਾਰੀਫ ਕਰ ਲਈਏ, ਰੇਟ ਤਾਂ ਕਰ ਹੀ ਦਿੰਦੇ।
ਹੂੰ ਹੂੰ
ਕੱਟੀ ਆਪਣੀ ਚ ਲਗਭਗ ਆਪਦੇ ਹਿਸਾਬ ਨਾਲ ਤਾਂ ਕੋਈ ਆਪਾਂ ਤਥਾ ਹੁੰਦੀ ਨਹੀਂ ਵੀ ਕੱਢਦੇ ਯਾਰ ਹੈਪੀ ਬਾਈ ਤੇਰੀ ਕੱਟੀ ਤਾਂ ਇੱਥੋਂ ਆਇਆ।
ਹੂੰ ਹਾਂ
ਦੋਨੇ ਕੱਟੀਆਂ ਦਿਖਾ ਦੇ ਹਨਾ, ਪਸ਼ੂ ਤਾਂ 5-7 ਵੀ ਲਿਆ ਸਕਦੇ ਆ, ਪਰ ਲੈਣੇ ਹਫਤੇ 'ਚ ਦੋ ਮਿਲ ਜਾਣ ਤਿੰਨ ਪੂਰੇ ਚੰਗੇ ਹੀ ਹੁੰਦੇ ਨੇ।
ਠੀਕ ਹੈ।
ਜਿਹੜੇ ਹਿਸਾਬ ਨਾਲ ਬਾਈ ਕੱਟੀ ਆ ਆਪਣੇ ਰੇਟ ਜਮਾ ਜਾਇਜ਼ ਹੀ ਆਪਦੀ ਸਮਝ ਦੇ ਨਾਲ ਲੈਣੀ ਅਗਲੇ ਨੇ ਆਪਦੀ ਸਮਝ ਨਾਲ।
ਹੂੰ ਹੂੰ ਹੂੰ
ਇਹਦਾ ਰੇਟ ਬਾਈ 56,000 ਰੁਪਈਆ ਹੈਗਾ, ਵਿੱਚੋਂ ਮਾਨਤਾਨ ਹੋ ਜਾਊਗਾ।
50,000 ਤੇ 6,000, 56,000 ਮੁੱਲ ਹੈ, ਬਾਕੀ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਬਾਈ, ਆਹ ਸਿੰਗ ਦਿਖਾ ਦਿਓ ਕੋਲੋਂ ਫੇਰ ਆ ਕੇ, ਜਮਾ ਨਾਲ ਮੋੜ ਗਈ ਸਿੰਗ, ਬਰੀਕੀਆਂ ਕੱਟੀ ਦੀਆਂ, ਕੱਦ ਕਾਠ ਆ, ਦੰਦ ਵੀ ਦਿਖਾ ਸਕਦੇ ਹੋ, ਐ ਨਹੀਂ ਵੀ ਹਨਾ 3 ਸਾਲ ਦੀ ਹੋਵੇ।
ਬਿਲਕੁਲ। ਹੂੰ ਹੂੰ ਚਲੋ ਦੱਸ ਤਾਂ ਤੁਸੀਂ ਹੁਣ ਝੂਠ ਥੋੜੀ ਮਾਰੋਗੇ।
ਹਾਂਜੀ ਹਾਂਜੀ,
ਹਾਂ ਤੇ ਆਹ ਕੱਟੀ ਦਾ ਮੁੱਲ?
ਇਹਦਾ ਬਾਈ ਰੇਟ ਇਹਦਾ ਵੀ ਬਸ ਜਾਇਜ਼ ਆ, 24,000 ਰੁਪਈਆ ਹੈਗਾ। ਲੈਣੀ ਆਪਦੀ ਸਮਝ ਨਾਲ ਅਗਲਾ ਕਹੂ ਹਨਾ, 11 12 ਦੀਆਂ ਵੀ ਸਮਝੀ ਚੱਲਦਾ, ਬਾਕੀ ਹੋ ਜਾਂਦਾ ਹੁੰਦਾ ਮੌਕੇ ਤੇ ਹਨਾ, ਨਾ ਹੀ ਮੂੰਹ ਮੰਗੀ ਮੌਤ ਮਿਲੇ, ਪਰ ਕੱਟੀ ਦੇ ਹਿਸਾਬ ਨਾਲ ਕੁਆਲਟੀਆਂ ਨੇ ਜਿਹੜੇ ਬੰਦੇ ਨੂੰ ਪਤਾ ਹੈਗਾ।
ਚਲੋ ਮੁੱਲ ਕਰਤਾ। ਹੂੰ ਹੂੰ ਬਿਲਕੁਲ। ਠੀਕ ਹੈ।
ਤੇ ਹਾਂਜੀ, ਤੇ ਵੀਰ ਬਣੇ ਇੱਕ ਬੇਨਤੀ ਉਹ ਦੁਬਾਰਾ ਫੇਰ ਆ, ਅਗਲਾ ਕਹੇ ਕੋਈ ਹਕਾਰ ਨਹੀਂ, ਵੀਡੀਓ ਪੂਰੀ ਸੁਣ ਕੇ ਸਾਰੀ ਗੱਲਬਾਤ ਪਰਿਵਾਰ ਨਾਲ ਰਾਏ ਕਰ ਲਿਓ ਆਪਦੇ ਨਾਲ ਵੀ ਆਪਾਂ ਕੱਟੀ ਲੈਣੀ ਹੈ, ਨਹੀਂ ਨਾ ਅਗਲਾ ਸਮਾਂ ਬਹੁਤ ਘੱਟ ਆ, ਰੇਟ ਵਿੱਚ ਕਰਤੇ।
ਹੂੰ ਹੂੰ ਹੂੰ
ਵੱਡੀ ਗੱਲ ਐ ਹੁੰਦੀ ਆਪਾਂ ਰੇਟ ਨਹੀਂ ਕਰੇ, ਅਗਲਾ ਕਹਿੰਦਾ ਵੀ ਲੱਤ ਉੱਤੇ ਰਹਿੰਦੀ ਆ ਬਾਈ ਯਾਰ ਤੂੰ ਰੇਟ ਨਹੀਂ ਕਰੇ, ਮੈਂ ਤਾਂ ਰੇਟ ਬਹੁਤ ਹੀ ਮਹਿੰਗੀ ਆ।
ਹੂੰ ਹੂੰ
ਰੇਟ ਕਰਤੇ, ਜਿਹਨੂੰ ਚੰਗੀ ਲੱਗਦੀ ਹੈ ਲੈ ਲਿਓ, ਮਹਿੰਗੀ ਲੱਗਦੀ ਹੈ ਨਾ ਲਿਓ, ਨਹੀਂ ਅਗਲਾ ਸਾਰਾ ਦਿਨ ਸਵਾਦ ਲੈ ਲੈਂਦਾ ਕੰਮ ਦਾ ਸਮਾਂ ਵੀ ਕਿੰਨੇ ਆ ਕਿਵੇਂ ਆ ਕੁਛ।
ਹੂੰ
ਬਾਈ ਮੈਂ ਰਾਏ ਕਰਕੇ ਦੱਸਦਾ ਵੀ ਰਾਏ ਰੂ ਆਪਦੀ ਕਰਕੇ ਹਨਾ ਫੇਰ ਘਰੋਂ ਫੋਨ ਲਾਇਓ।
ਹੂੰ ਫੇਰ ਫੋਨ ਲਾਇਓ। ਬਿਲਕੁਲ ਬਿਲਕੁਲ ਨਾ, ਸਮਾਂ ਕੀਮਤੀ ਦੇਖੋ, ਗੱਲ ਨੂੰ ਸਮਝਿਓ।
ਹਾਂਜੀ ਹਾਂਜੀ, ਸਮਾਂ ਬਹੁਤ ਕੀਮਤੀ ਆ, ਟਾਈਮ ਹੈ ਨਹੀਂ ਇੰਨਾ। ਜਿਹਨੇ ਲੈਣੀ ਆ ਉਹਨੇ ਉਹ 2 ਮਿੰਟਾਂ 'ਚ ਸੌਦਾ ਕਰ ਲੈਂਦਾ, ਸਵਾਦ ਵਾਲੇ ਸਵਾਦ ਲਈ ਜਾਂਦੇ ਰਹੇ ਆ।
ਠੀਕ ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਬਾਈ ਜੀ।
ਇਹ ਦੋ ਕੱਟੀਆਂ ਸੀਗੀਆਂ ਤੇ ਪਿੰਡ ਬਾਈ ਦਾ ਰੱਲਾ ਆ ਗਿਆ।
ਬਾਕੀ ਆਪਣੇ ਕੋਲੇ ਬਾਈ ਜੀ ਚੰਗੀ ਕੱਟੀਆਂ ਹੁੰਦੀਆਂ, ਹਫਤੇ ਦੀਆਂ 2 ਹੋਣ ਕੱਟੀਆਂ, 3 ਹੋਣ, ਸਿਰਾ ਕੱਟੀਆਂ ਲਿਆਉਣੇ ਜਿਹਨੂੰ 100 ਦੀਆਂ 100 ਚ ਕਹਿ ਦਿੰਦੇ ਆ।
ਠੀਕ ਹੈ ਜੀ।
ਹੁਣ ਆਹ ਕੱਟੀ ਦਾ ਪੁੜਾ ਥਣ ਸਾਰਾ ਕੁਛ, ਕੋਈ ਤਥਾ ਹੈ ਹੀ ਨਹੀਂ ਗੀ। ਹੁਣ ਜਿਹੜੇ ਇਹਦੇ ਸੀਮਨ ਭਰਾ ਉਹ ਵੀ ਆ, ਜਿਹੜਾ ਇਹ ਸੀਮਨ ਦੀ ਬੰਦਾ ਦੱਸਦਾ, ਬਾਕੀ ਬੰਦਾ ਨਾ ਉਹ ਆਪਣਾ ਸੌਦਾ ਕਰ ਲੇ, ਮੁੰਡਾ ਡਾਕਟਰ ਨਾਲ ਕੰਮ ਕਰਦਾ ਹੈਗਾ, ਸੰਨਾ ਵਾਲਾ ਗੋਪੀ ਬਾਣ ਵਾਲਾ ਡਾਕਟਰ ਹੈਗਾ ਜਿਹੜਾ ਮਸ਼ਹੂਰ ਬਰਨਾਲੇ ਇਲਾਕੇ ਦਾ ਜਾਣਦੇ, ਉਹਦੇ ਨਾਲ ਮੁੰਡਾ ਕੰਮ ਕਰਦਾ, ਉਹ ਤੋਂ ਇਹ ਕੱਟੀ ਆਈ ਹੋਈ ਆ।
ਬਿਲਕੁਲ ਬਿਲਕੁਲ। ਹੂੰ ਜਗਜੀਤ।
ਸੌਦਾ ਕਰ ਲਏ, ਜਿਹੜੀ ਡੇਅਰੀ ਚੋਂ ਆਈ, ਆਪਾਂ ਸਾਰਾ ਪ੍ਰੂਫ ਤਸੱਲੀ ਕਰਾ ਕੇ ਫੇਰ ਅਗਲੇ ਤੋਂ ਪੈਸੇ ਗਿਣਾਂਗੇ। ਜੇ ਅਗਲੇ ਦੇ ਵਹਿਮ ਹੁੰਦਾ ਕਈ ਵਾਰ ਕੋਈ ਵੱਡੀ ਗੱਲ ਵਿਸ਼ਵਾਸ ਦੀ, ਆਪਾਂ ਉਨੀ ਕੁ ਗੱਲ ਕਰਦੇ ਆ ਜਿੰਨੀ ਕੁ ਹੋਵੇ।
ਠੀਕ ਹੈ। ਓਕੇ ਓਕੇ ਵੀਰੇ, ਠੀਕ ਆ।
ਹਾਂਜੀ ਬਾਈ ਜੀ।
ਚਲੋ ਜਿਹੜੇ ਵੀਰ ਨੂੰ ਕੱਟੀਆਂ ਪਸੰਦ ਆਈਆਂ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।